ਤੁਹਾਡਾ ਡੀਸੀ ਪਟਿਆਲਾ ਉੱਥੇ ਖਲੋਤਾ। ਹੁਣ ਤੁਸੀਂ ਇਹਨਾਂ ਦੀ ਮਦਦ ਕਰਨ ਡਏ ਹੋ ਜਿਨ੍ਹਾਂ ਸਾਡੇ ਚਲਵਾਈ ਆ, ਉਹ ਉੱਥੇ ਸਾਡੀ ਕਿਉਂ ਨਹੀਂ ਮਦਦ ਕੀਤੀ ਪੁਲਿਸ ਸਾਹਿਬ? ਤੁਸੀਂ ਪਹਿਲਾਂ ਮੈਨੂੰ ਜਵਾਬ ਦਿਓ ਆਪਣਾ।
ਬਿਲਕੁਲ ਤੁਸੀਂ ਗੱਲ ਕਹਿ ਰਹੇ ਜੀ, ਅਸੀਂ ਕਿਸੇ ਦੀ ਮਦਦ ਨਹੀਂ ਕਰਦੇ। ਅਸੀਂ ਆਨੇ ਵੀ ਜਿੱਦਾਂ ਕਿਤੇ ਕਿਸਾਨ ਉਹ ਪਿੱਛੋਂ ਰਾਜਪੁਰੇ ਉਹ ਡੈਥ ਹੋ ਗਈ ਆ, ਉਹੋ ਜਿਹੀ ਕੋਈ ਘਟਨਾ ਨਾ ਹੋਵੇ, ਲਾਅ ਆਰਡਰ ਠੀਕ ਠਾਕ ਰਵੇ ਤੁਹਾਡਾ।
ਹਾਂਜੀ ਹਾਂਜੀ, ਕਦੀ ਵੀ ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ।
ਤੁਸੀਂ ਵੀ ਤੰਦਰੁਸਤੀ ਘਰ ਜਾਓ, ਇਹ ਵੀ ਤੰਦਰੁਸਤੀ ਘਰ ਜਾਣ, ਲਾਅ ਆਰਡਰ ਬਿਲਕੁਲ ਠੀਕ ਰਵੇ।
ਸੰਨ 73 74 ਦੇ ਬਿਲਕੁਲ ਨਹੀਂ।
ਅਸੀਂ ਤੁਹਾਡੇ ਵਾਸਤੇ ਹੀ ਆਏ ਆ।
ਇਹ ਸਾਡੇ ਭਰਾ ਨੇ, ਸਦਾ ਰਹੇ ਆ।
ਬਿਲਕੁਲ ਜੀ,
ਵੇਖੋ, ਜਿੱਥੇ ਭਰਾਵਾਂ ਦਾ ਕੋਈ ਇਤਫਾਕ ਨਹੀਂਗਾ, ਭਾਵੇਂ ਕੋਈ ਹੋਵੇ ਪੰਜਾਬ ਦੀ ਧਰਤੀ ਤੇ, ਪਰ ਸਾਨੂੰ ਗੁੱਸਾ ਹੈ। ਗੁੱਸਾ ਹੁੰਦਾ ਹਮੇਸ਼ਾ ਆਪਣਿਆਂ ਤੇ।
ਬਿਲਕੁਲ
ਸ਼ਿਕਲੀ ਨੇ ਫੂਲ ਮਾਰਾ, ਮਨਸੂਰ ਨੇ ਰੋਹ ਪੁਕਾਰਾ।
ਬਿਲਕੁਲ।
ਯਾਰ ਸਾਨੂੰ ਇਹਨਾਂ ਜਾਣ ਨਹੀਂ ਦਿੱਤਾ ਦਿੱਲੀ। ਸਾਡੇ ਨਾਲ 275 ਬੰਦਾ ਅੰਨ੍ਹਾ ਹੋ ਗਿਆ, ਮੁੰਡਾ ਨੌਜਵਾਨ 25 26 26 ਸਾਲ ਦਾ। ਇੱਕ ਮੁੰਡੇ ਨੂੰ ਗੋਲੀ ਮਾਰ ਕੇ ਉਹਨਾਂ ਮਾਰ ਦਿੱਤਾ, ਉਹਦਾ ਤੁਹਾਂ ਪਰਚਾ ਨਹੀਂ ਕੱਟਿਆ। ਹੁਣ ਇੱਥੇ ਲੈਣ ਕੀ ਆਏ ਆ? ਮੈਨੂੰ ਦੱਸਣ ਸਹੀ।
ਇਹ
ਜੇ ਆਪਾਂ ਵੀ ਕਿਸਾਨ ਪਰਿਵਾਰ ਤੋਂ ਹਾਂ,
ਠੀਕ ਹੈ ਜੀ,
ਸਾਨੂੰ ਵੀ ਓਨਾ ਦੁੱਖ ਹੈ,
ਨਾ ਵਿੱਚ ਬੋਲੋ ਨਾ ਵੀ ਐਦਾਂ ਗਲਤ ਗੱਲ ਆ ਕੰਮ।
ਸਾਨੂੰ ਵੀ ਇੰਨਾ ਦੁੱਖ ਹੈ ਨੌਜਵਾਨ ਨੂੰ ਮਰਨ ਦਾ ਜਿੰਨਾ ਤੁਹਾਨੂੰ। ਇਸ ਕਰਕੇ ਉਹਦਾ ਪਰਚਾ ਜਿਹੜਾ ਨਾ ਜੀ ਉਹਨਾਂ ਨੇ ਦਰਜ ਕਰਤਾ।
ਕੋਈ ਖਾਲੀ ਪਰਚਾ ਕੀਤਾ ਯਾਰ, ਝੂਠ ਨਾ ਬੋਲਿਆ ਕਰੋ, ਤੁਸੀਂ ਸਿਆਣੇ ਬਿਆਣੇ ਬੰਦੇ ਹੋ।
ਝੂਠ ਨਹੀਂ, ਦੇਖੋ ਪਰਚਾ ਦਰਜ, ਚਲੋ ਬਹਿਸ ਦਾ ਬਹਿਸ ਦਾ ਵਿਸ਼ੇ ਨਹੀਂ।
ਹੈ ਕਿ ਨਹੀਂ? ਜ਼ੀਰੋ FIR ਯਾਰ, ਕਾਹਨੂੰ ਗੱਲਾਂ ਬਣਾਉਂਦੇ ਆ? ਵੇਖੋ, ਇਹ ਨਹੀਂ ਗੱਲ, ਵੇਖੋ, ਨਹੀਂ ਨਹੀਂ, ਇੱਕ ਜਮਹੂਰੀ ਜਿਹੜੀ ਜਮਹੂਰੀਅਤ ਗੱਲ ਹੈ, ਹਿੰਦੁਸਤਾਨ ਦੇ ਅਸੀਂ ਵਾਸੀ ਆ।
ਪ੍ਰਧਾਨ ਜੀ
ਵੇਖੋ, ਆਪਾਂ ਸਾਰੇ ਵਾਸੀ ਆ ਨਾ। ਇੱਕ ਕੰਡੇ ਲਾ ਦੇਣੇ ਛੱਤ ਜਾਂਦੀ ਤੇ ਨਾਂ ਲੈਣਾ ਸਾਡਾ ਵੀ ਕਿਸਾਨ ਬੰਦ ਕਰ ਦਿੰਦੇ ਯਾਰ, ਇਹ ਗੱਲ ਬਣਦੀ ਆ? ਤੁਸੀਂ ਇਹ ਗੱਲ ਬਣਦੀ ਨਹੀਂ। ਜੇ ਉੱਥੇ ਅਸੀਂ ਚਲੇ ਵੀ ਜਾਂਦੇ, ਅਸੀਂ ਕਰਨਾ ਕੀ ਸੀ? 13 ਮਹੀਨੇ ਸਾਡਾ 750 ਬੰਦਾ ਉੱਥੇ ਸਾਡਾ ਸ਼ਹੀਦ ਹੋ ਗਿਆ। ਜੇ ਮੋਦੀ ਐਡਾ ਅਕਲ ਵਾਲਾ ਹੁੰਦਾ, ਸਿਆਣਾ ਬਿਆਣਾ ਇਹ ਬੰਦਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਆ, ਜੇ ਉੱਥੇ ਦੂਜੇ ਦਿਨ ਹੀ ਆ ਜਾਂਦਾ, ਨਹੀਂ ਨਹੀਂ, ਦੂਜੇ ਦਿਨ ਹੀ ਆ ਜਾਂਦਾ ਸਾਡੇ ਸਿੰਘੂ ਬਾਰਡਰ ਉੱਤੇ, ਭਈ ਭਰਾਓ ਜਿਹੜਾ ਕਾਲੇ ਕਾਨੂੰਨ ਨੇ ਮੈਂ ਸਾਰੇ ਪਿਛਾਂਹ ਲੈ ਜਾਂਦਾ, ਤੇ ਮੁੜ ਕੇ ਵੀ ਖੜੇ, ਮੁੜ ਕੇ ਵੀ ਖੜੇ, ਕੀ ਫਾਇਦਾ ਹੋਇਆ ਸਾਨੂੰ ਮਰਵਾ ਕੇ ਯਾਰ?
ਦੂਜਾ ਨਹੀਂ ਹੁੰਦਾ। ਦੇਖੋ ਮੋਦੀ ਨੇ ਜੋ ਕੁਛ ਪੰਜਾਬ ਬਾਰੇ ਕੀਤਾ ਕਿਸੇ ਨੇ ਵੀ ਕੀਤਾ ਨਹੀਂ ਤੁਹਾਡੇ ਸਾਹਮਣੇ। ਤੁਸੀਂ ਤਾਂ ਬੜੇ ਸੂਝਵਾਨ ਜੇ।
ਹਾਂਜੀ, ਦੇਖੋ ਅਸੀਂ ਜਿੰਨਾ ਚਿਰ
ਤੁਸੀਂ ਤਾਂ ਬੜੇ ਸੂਝਵਾਨ ਜੇ, ਵੱਡੇ ਜੇ, ਤੁਹਾਡੇ ਤੋਂ
ਤੁਹਾਡੇ
ਨਹੀਂ ਨਹੀਂ, ਸਾਡੀ ਕੋਈ ਲੜਾਈ ਥੋੜੀ ਆ, ਸਾਡੇ ਭਰਾ ਹੋ ਤੁਸੀਂ ਸਾਰੇ।
ਹਾਂ ਬਸ
ਦੇਖੋ, ਸਾਨੂੰ ਇਹਨਾਂ ਦੇ ਖਿਲਾਫ ਤੁਰਨ ਦਾ ਹੱਕ ਆ, ਪਰ ਤੁਹਾਡੇ ਗਲ ਪੈਣ ਦਾ ਹੱਕ ਨਹੀਂ ਸਾਨੂੰ ਕਿਸੇ ਨੂੰ ਵੀ, ਤੁਹਾਨੂੰ ਵੀ ਨਹੀਂਗਾ।
ਕਿਸੇ ਨੂੰ ਵੀ ਨਹੀਂ ਹੱਕ, ਕਿਸੇ ਨੂੰ
ਹਾਂ, ਬਸ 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 ਬਸ, ਬਿਲਕੁਲ ਬਿਲਕੁਲ,
ਗੁੱਸੇ ਗਿਲੇ ਗੁੱਸੇ ਗੁੱਸੇ ਗਿਲੇ ਕਰੋ,
ਇੱਕ ਪਰਿਵਾਰ ਨੇ।
ਹਾਂ, ਬਸ ਬਸ, ਹੋਰ ਸਾਡੀ ਕੋਈ ਗੱਲ
ਦੇਖੋ ਜ਼ਿਲ੍ਹੇ 'ਚ
ਗੁੱਸੇ ਗਿਲੇ ਕਰੋ।
ਨਹੀਂ।
ਚੁਣਾਵ ਹੈ, ਬਾਕੀ ਲੋਕ ਵੀ
ਇਲੈਕਸ਼ਨ ਤੁਸੀਂ ਲੜ ਰਹੇ ਹੋ, ਲੜੋ, ਗੱਲ ਤੇ ਵੋਟਾਂ ਦੀ ਆ, ਪਰ ਹੁਣ ਸਾਡਾ ਵੀ ਮੌਕਾ ਤੁਹਾਡੇ ਨਾਲ ਗੱਲ ਕਰਨ ਦਾ ਭਾਈ।
ਬਾਕੀ ਲੋਕ ਵੀ ਆ ਗਏ। ਸਾਡੀ ਗੱਲ ਇਹ ਹੈ
ਕਰੋ, ਜ਼ਰੂਰ ਕਰੋ।
ਕਰੋ,
ਆ ਕਰੋ ਜੀ ਗੱਲ।
ਵੀ ਬਾਕੀ ਦੇ ਲੋਕ ਵੀ
ਤੁਹਾਡੇ ਵਾਸਤੇ
ਜਦੋਂ ਤੁਹਾਡੇ ਬਾਰੇ ਕਿਹਾ ਆਉਂਦੇ ਤੇ।
ਵੋਟਾਂ ਮੰਗੇਗਾ।
ਦਿਨੇਸ਼ ਬੱਬੂ ਜੀ, ਪਹਿਲਾਂ ਤੁਹਾਨੂੰ ਜੀ ਆਇਆਂ।
ਆਪਾਂ ਤੁਹਾਡੇ ਨਾਲ ਸੰਯੁਕਤ ਮੋਰਚੇ ਦੇ ਫੈਸਲੇ ਅਨੁਸਾਰ ਤੁਹਾਡੇ ਨਾਲ ਕੋਈ ਸਭ ਸਵਾਲ ਜਵਾਬ ਕਰਨੇ, ਜਿਹਦੇ ਚ ਤੁਸੀਂ ਦਿੱਲੀ ਦੇ ਸੰਘਰਸ਼ ਦੇ ਦੌਰਾਨ ਸਾਡੇ ਨਾਲ ਕੀਤੇ ਸਮਝੌਤੇ ਜਿਹੜੇ ਸੀ ਉਹ ਲਾਗੂ ਨਹੀਂ ਕੀਤੇ।
ਓਕੇ ਬਾਬਾ ਜੀ, ਕੋਈ
MSP ਦਾ ਗਰੰਟੀ ਕਾਨੂੰਨ ਜਿਹੜਾ ਸੀ ਤੁਸੀਂ ਬਣਾਇਆ ਨਹੀਂ, ਵਾਅਦਾ ਕਰਕੇ ਜਿਹੜੇ ਲਖੀਮਪੁਰ ਖੀਰੀ।
ਕਿਹੜੀ ਕਿਹੜੀ ਫਸਲ ਲੱਗਦੀ ਪੰਜਾਬ 'ਚ?
ਹਾਂਜੀ,
ਪੰਜਾਬ 'ਚ ਕਿਹੜੀ ਕਿਹੜੀ ਫਸਲ ਲੱਗਦੀ, ਮੈਨੂੰ ਦੱਸ ਦਿਓ।
ਨਹੀਂ, ਸਾਡਾ ਜਿਹੜਾ
ਪੰਜਾਬ ਦੀ ਸਾਰੀ ਫਸਲਾਂ ਲੱਗਦੀਆਂ ਜੀ।
ਸਾਰੀਆਂ ਲੱਗਦੀ,
ਜਿਹੜੀ
ਤੁਸੀਂ ਖੁਦ
ਜਿਹੜੀ ਗੱਲ ਕਰੋ।
ਐਸਕੇਐਮ ਆ ਨਾ, ਜਿਹੜੀ ਐਸਕੇਐਮ
ਕਿਸਾਨ ਹੋ, ਤੁਹਾਨੂੰ ਸਾਰਾ ਪਤਾ।
ਮੈਂ ਤੁਹਾਨੂੰ ਉਹੀ ਪੁੱਛਿਆ ਨਾ ਕਿ ਕਿਹੜੀ ਕਿਹੜੀ ਫਸਲ ਲੱਗਦੀ ਹੈ, ਕਿਹੜੀ ਕਿਹੜੀ
ਆ ਉਹ 542 ਪਾਰਟੀਆਂ ਨੇ। ਜਿਹੜੀ
ਤੁਸੀਂ ਖੁਦ ਕਿਸਾਨ ਹੋ, ਤੁਹਾਨੂੰ
ਫਸਲ
ਐਸਕੇਐਮ ਆ ਉਹ 'ਚ
ਸਾਰਾ ਪਤਾ।
ਲੱਗਦੀ ਹੈ।
542 ਪਾਰਟੀਆਂ ਨੇ।
ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ,
ਮੈਂ ਗੱਲ ਇਹ ਆ, ਮੈਂ ਜਿਹੜੀ ਗੱਲ ਤੁਸੀਂ ਕਿਹਾ ਨਾ ਐਮਐਸਪੀ ਦੀ ਗੱਲ,
ਉਹ ਮੇਰੇ ਨਾਲ ਗੱਲ ਕਰੋ ਜੀ,
ਲਖੀਮਪੁਰ ਖੀਰੀ ਕਾਂਡ ਦੇ ਮੁੱਖ
ਕਿਹੜੀ ਕਿਹੜੀ ਫਸਲ ਲੱਗਦੀ, ਆਪਾਂ
ਉਹ
ਦੋਸ਼ੀ ਜਿਹੜੇ ਆ
ਗੱਲ ਕਰ ਲੈਂਦੇ ਹਾਂ।
ਮੇਰੇ ਨਾਲ ਗੱਲ ਕਰੋ।
ਅਜੇ ਮਿਸ਼ਰਾ ਟੈਣੀ।
542 ਪਾਰਟੀਆਂ ਨੇ ਹਿੰਦੁਸਤਾਨ ਦੀਆਂ ਸਾਡੀਆਂ ਜਥੇਬੰਦੀਆਂ, ਸਮਝਦੇ ਹੋ? ਉਹਦੇ ਵਿੱਚ ਸਾਰੀਆਂ ਹੀ ਆਉਂਦੀਆਂ, ਸਾਰਾ ਇੰਡੀਆ ਹੀ ਆਉਂਦਾ, ਸਾਰੇ ਕਿਸਾਨ ਨੇ ਵਿਚਾਰੇ। ਅਸੀਂ ਕੋਈ ਬਹੁਤੇ ਵਡਿਆਈ ਵਾਲੇ ਨਹੀਂ ਇੱਥੋਂ ਵਾਲੇ, ਸਾਡਾ ਸਾਰਾ ਹਿੰਦੁਸਤਾਨ ਹੀ ਕਿਸਾਨਾਂ ਦਾ, ਸਮਝਦੇ ਹੋ? ਅੱਜ ਜੇ ਕਿਸਾਨ ਖਤਮ ਹੋ ਜੇ, 80% ਲੋਕ ਇਹਦੇ ਨਾਲ ਨੇ ਨਿਰਭਰ, ਤੇ ਤੁਹਾਡਾ ਸਭ ਕੁਝ ਨਾ ਖਰਾਬੀ ਪੈ ਜਾਏਗੀ। ਸਿਆਣੇ ਬਣੋ, ਉਹਨੂੰ ਸਮਝਾਓ, ਆਪਣਿਆਂ ਨੂੰ ਮਾਰ ਕੇ ਕਦੀ ਕੋਈ ਗਾਂਹ ਨਹੀਂ ਤੁਰਿਆ।
ਗੱਲ ਇਹ ਹੈ ਕਿ ਜੋ ਕੁਛ ਪੰਜਾਬ ਦੇ
ਤੁਹਾਡੀ
ਮੈਂ ਵੀ ਸਮਝਾਓ ਵੀ ਏਦਾਂ ਨਾ ਕਰੋ, ਸਾਨੂੰ
ਬਾਰੇ ਗੱਲ ਇਹ ਹੈ,
ਇੱਕ ਮਿੰਟ, ਭਾਜੀ, ਨਹੀਂ, ਤੁਸੀਂ ਕਹਿੰਦੇ ਹੋ ਵੀ ਕਿਹੜੀ ਕਿਹੜੀ ਫਸਲ ਲੱਗਦੀ ਪੰਜਾਬ 'ਚ?
ਤੁਹਾਡੀ ਗੱਲ ਪੂਰੀ ਰੱਖਣੀ ਆ। ਬਾਬੂ
ਪੰਜਾਬ 'ਚ ਕਣਕ ਝੋਨਾ ਸਾਨੂੰ ਮਜਬੂਰੀ ਆ ਸਾਡੀ, ਠੀਕ ਆ।
ਗੱਲ ਹੌਸਲੇ ਨਾਲ ਕਰਨੀ, ਗੱਲ ਹੌਸਲੇ ਨਾਲ ਕਰਨੀ ਹੈ।
ਵੇਖੋ ਜੀ, ਕਣਕ ਝੋਨਾ ਜਿਹੜਾ ਨਾ ਸਾਡੀ ਮਜਬੂਰੀ ਆ। ਝੋਨਾ ਸਾਡੀ ਵਰਾਇਤੀ ਜਿਹੜੀ ਫਸਲ ਨਹੀਂ ਹੈਗੀ। ਝੋਨਾ ਜਿਹੜਾ ਸਾਡੇ ਤੇ ਥੋਪਿਆ ਗਿਆ, ਅੰਨ ਭੰਡਾਰ ਪੂਰਾ ਕਰਨ ਨੂੰ ਤੁਸੀਂ ਆਪ ਤੁਹਾਡੀਆਂ ਸਰਕਾਰਾਂ ਨੇ ਥੋਪਿਆ ਸਾਡੇ ਤੇ। ਤੁਸੀਂ ਸਾਨੂੰ ਮੱਕੀ ਤੇ MSP ਦਿਓ, ਮੂੰਗੀ ਤੇ MSP ਦਿਓ, ਬਾਜਰੇ ਤੇ MSP ਦਿਓ, ਅਸੀਂ ਲਵਾਂਗੇ। ਕਿਉਂ ਨਹੀਂ ਫਸਲ ਬਦਲਾਂਗੇ? ਉਹਦਾ ਕਾਰਨ ਇਹ ਆ, ਵੇਖੋ ਬੱਬੂ ਜੀ, ਮੇਰੀ ਗੱਲ ਸੁਣੋ, ਮੇਰੀ ਪੂਰੀ ਹੋਣ ਦੋ, ਮੇਰੀ ਪੂਰੀ ਹੋਣ ਦੋ।
ਦੇਣ ਨੂੰ ਤਿਆਰ ਰੱਖੋ ਮੇਰੀ ਗੱਲ ਆਪਣੀ ਆਪਣੀ
ਉਹਦਾ ਵੇਖੋ ਕਾਰਨ ਇਹ ਆ, ਕਣਕ ਝੋਨਾ ਹੁਣ ਕਿਸਾਨ ਦਾ ਬੀਜਣ ਦਾ, ਜੇ ਕਿਸਾਨ ਕਣਕ ਝੋਨਾ ਨਹੀਂ ਬੀਜਦਾ ਉਹਦਾ ਘਰ ਨਹੀਂ ਪੂਰਾ ਹੁੰਦਾ। ਉਹਨਾਂ ਜਿਹੜੀਆਂ ਲਿਮਟਾਂ ਚੁੱਕੀਆਂ ਨੇ ਉਹ ਤਰਦੀਆਂ ਨਹੀਂ। ਮੱਕੀ ਆਪਾਂ ਬੀਜਦੇ ਆ, 1800 ਰੁਪਏ ਦੀ MSP ਆ। ਅੱਜ ਤੁਸੀਂ ਬਾਜ਼ਾਰ ਚੱਲ ਜਾਓ, 1000 ਰੁਪਏ ਨੂੰ ਮੱਕੀ ਵਿਕਦੀ ਆ, ਜਦੋਂ ਕਿਸਾਨ ਦੀ ਹੁੰਦੀ 800-900 ਤੋਂ 1000 ਰੁਪਏ ਚ। ਸਰੋਂ ਦੀ 7500 ਰੁਪਏ MSP ਆ, ਠੀਕ ਆ ਜੀ। ਹੁਣ ਤੁਸੀਂ ਮੰਡੀ ਜਾ ਰੇਟ ਪਤਾ ਕਰੋ ਕੀ ਆ ਸਰੋਂ ਦਾ, 4500 ਤੋਂ 5000 ਰੁਪਈਆ ਵਾ। ਤੇ ਅਸੀਂ ਤਾਂ ਤੁਹਾਨੂੰ ਦੱਸਿਆ ਵੀ ਉਹ ਸਾਡੀ ਮਜਬੂਰੀ ਆ, ਪਰ ਬਾਕੀ ਦਾ MSP ਚਾਹੀਦੀ ਆ ਨਾ।
ਕਣਕ 2275।
ਬਾਬੂ ਜੀ
ਦਲੀਲ ਨਾਲ ਗੱਲ ਕਰੋ, ਪਰ
ਹਾਂਜੀ, ਹੁਣ ਤੁਸੀਂ ਦੱਸੋ।
ਗੱਲ ਸੁਣੋ, ਉਹਨਾਂ ਨੇ ਵੀ ਸੁਣੋ।
ਤੁਸੀਂ ਕਰ ਲਓ।
ਦੇਖੋ, ਤੁਸੀਂ ਪਾਪਾ ਜੀ ਆਪਣੀ ਗੱਲ ਰੱਖੀ, ਤੁਸੀਂ
ਪਿਛਲੇ 10 ਸਾਲ
ਹਾਂ,
ਉਹਨਾਂ ਦੀ ਵੀ ਸੁਣੋ।
ਨਹੀਂ ਸੁਣਾਂਗੇ, ਸੁਣਨ ਵਾਸਤੇ
ਕਰੋ ਕਰੋ।
ਅਸੀਂ
ਆਏ ਆ।
ਨਹੀਂ, ਤੁਸੀਂ ਕੌਣ ਹੋ?
ਹਾਂਜੀ,
ਪਿਛਲੇ 10
ਪਿੰਡ ਦੇ ਨੇ,
ਪਿੰਡ ਦੇ ਹੋ ਤੁਸੀਂ, ਵਿੱਚ ਬੋਲਣਾ ਨਹੀਂ ਯਾਰ, ਇਹ
ਮੈਂ ਵੀ ਤੁਹਾਡੇ ਅੰਗ ਕਿਸਾਨ।
ਤੁਸੀਂ ਨਹੀਂ ਬੋਲਣਾ ਯਾਰ,
ਗੱਲ ਤੁਸੀਂ ਬਾਹਰ ਦਾ ਬੰਦਾ ਨਹੀਂ ਬੋਲੇਗਾ,
ਗੱਲ ਇਹ ਹੈ,
ਬਾਹਰ
ਕੋਈ ਮੇਰਾ ਕਿਸਾਨ ਯੂਨੀਅਨ ਬੰਦਾ ਕੋਈ ਵਾਪਸ ਨਹੀਂ ਗੱਲ ਕਰੇਗਾ, ਤੁਹਾਂ ਨਹੀਂ ਬੋਲਣਾ।
ਆਈ ਖੜੇ ਆ। ਬੋਲਣ ਦੋ, ਹੁਣ ਜਵਾਬ ਤਾਂ ਲੈ ਲੈਣ ਦੋ।
ਫਸਲਾਂ ਦੇ ਜਿਸ ਤਰੀਕੇ ਨਾਲ ਰੇਟ ਵਧੇ ਨੇ ਜੀ, ਕਿੰਨੇ ਤੁਸੀਂ ਦੱਸੋ ਪਿਛਲੇ 50 ਸਾਲ 'ਚ ਵਧੇ ਨੇ?
ਹਾਂਜੀ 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 ਹਾਂਜੀ।
ਜੇ ਕਣਕ ਦਾ ਵਧਿਆ, ਝੋਨੇ ਦਾ ਵਧਿਆ,
ਨਹੀਂ ਤੁਹਾਡੇ ਚ ਕੋਈ
ਉਹ ਨਹੀਂ ਸਾਡੇ ਯਾਰ ਇਹ ਦਲੀਲ ਕਰਨ ਦੇ, ਦਲੀਲ ਨਾਲ ਗੱਲ ਹੋਣ ਡਈ ਆ।
ਦਲੀਲ ਨਾਲ ਗੱਲ ਕਰਾਂਗੇ, ਦਲੀਲ ਨਾਲ।
ਹਰ ਫਸਲ ਦਾ ਰੇਟ ਜਿਹੜਾ ਵਧਿਆ
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਵਧਿਆ।
ਬਿਲਕੁਲ।
ਤੁਸੀਂ ਗੱਲ ਕਰਦੇ ਹੋ, ਜੋ ਕੁਛ ਪੰਜਾਬ ਬਾਰੇ ਮੋਦੀ ਜੀ ਨੇ ਕੀਤਾ ਨਾ ਜੀ, ਕਿਸੇ ਨੇ ਨਹੀਂ ਕੀਤਾ।
ਠੀਕ ਕੀਤਾ ਹਰਿਆਣੇ ਦੇ ਬਾਰਡਰ ਤੇ ਕਿੱਲ ਲਾ ਤੇ ਵਾਕਿਆ ਕਿਸੇ ਨੇ ਨਹੀਂ ਕੀਤਾ।
ਦੇਖੋ ਗੱਲ ਇਹ ਸੁਣ ਲਓ, ਦੇਖੋ ਗੱਲ ਇਹ ਹੈ ਜਿੱਥੇ ਕਾਨੂੰਨ ਵਿਵਸਥਾ ਵੀ ਬਣਾਉਣੀ ਹੈ ਹੁਣ ਤੁਸੀਂ ਕਹੋਗੇ ਦਿੱਲੀ 'ਚ
ਹਾਂਜੀ, ਨਹੀਂ ਜੇ ਕਿਸਾਨ ਦਿੱਲੀ ਤੋਂ ਜਾਂਦਾ ਫਿਰ ਕਾਨੂੰਨ ਵਿਵਸਥਾ ਭੰਗ ਹੋ ਜਾਂਦੀ ਆ।
ਯਾਰ ਕਿਹਦੇ ਕਿਹਦੇ ਵਾਸਤੇ ਅੱਗੇ ਵੀ ਹੋਈ ਹੈ, ਲਾਲ ਕਿਲੇ ਚੜ ਕੇ ਯਾਰ
ਹਾਂਜੀ, ਅੱਗੇ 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 ਕਿਹੜਾ ਕਾਨੂੰਨ ਤੋੜਿਆ ਕਿਸਾਨਾਂ ਨੇ ਉੱਥੇ?
ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਸਰਪੰਚ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਮੇਰੇ ਇੱਕ ਮਿੰਟ ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਬਹੁਤ ਵੱਡੇ ਕੰਮ ਨੇ ਸਰਕਾਰਾਂ, ਆਪਾਂ ਪੰਜਾਬ ਦੇ ਆ।
ਉਹ ਮੋਦੀ ਲੈਵਲ ਦਾ ਕੰਮ ਹੈ, ਉਹ ਮੋਦੀ ਲੈਵਲ ਦਾ ਕੰਮ ਹੈ।
ਆਈ ਸਾਡੇ ਲੈਵਲ ਦਾ ਕੰਮ ਹੈ।
ਬੱਬੂ ਜੀ ਨੇ ਇੱਕ ਵਾਅਦਾ ਕੀਤਾ, ਵਾਅਦਾ ਕੀਤਾ, ਤੁਹਾਡੀ ਗੱਲ
ਅਸੀਂ ਵੇਖੋ, ਸੁਣ ਲਓ, ਸੁਣ ਲਓ ਮੇਰੇ ਵੀਰ, ਤੁਸੀਂ ਮੇਰੇ ਨਾਲੋਂ ਛੋਟੇ ਹੋਣੇ ਹੋ, ਮੇਰੀ 74 ਸਾਲ ਉਮਰ ਆ।
ਨਹੀਂ, ਤੁਸੀਂ ਰੱਖੋ ਗੱਲ।
ਅੱਛਾ, ਮੇਰੀ ਬੇਨਤੀ ਇਹ ਆ ਨਹੀਂ, ਵੇਖੋ, ਜਿੰਨਾ ਚਿਰ ਸਾਨੂੰ ਸਨ 67 ਦੇ ਆਧਾਰ ਨਾਲ ਮੰਨ ਕੇ ਸਾਨੂੰ ਸੂਚਕ ਅੰਕ ਦੇ ਨਾਲ ਨਹੀਂ ਜੋੜਦੀ ਸਰਕਾਰ, ਜੱਟ ਨਹੀਂ ਤਾਂ ਉਠੂਗਾ, ਕਿਸਾਨ ਤਾਂ ਉਠੂਗਾ ਨਹੀਂ।
ਕਿ ਤੁਹਾਡੀ ਗੱਲ ਹੀ ਰੱਖਾਂਗੇ।
ਤੁਸੀਂ ਆਵਾਜ਼ ਬਣ ਕੇ
ਕਿਉਂਕਿ ਉਦੋਂ ਸਨ 76 ਦੇ, ਉਦੋਂ ਸਨ 67 ਚ ਜਿਹੜਾ ਰੇਟ ਸੀ ਕਣਕ ਦਾ, ਉਦੋਂ 76 ਰੁਪਈਏ ਸੀ। ਉਦੋਂ ਇੱਟ ਦਾ 76 ਰੁਪਈਏ ਸੀ, ਉਦੋਂ ਇੱਟ ਦਾ ਰੇਟ ਸੀ ਮੈਂ 65 ਰੁਪਈਏ। ਸਮਝੋ ਗੱਲ ਕਰੀ, 10 ਰੁਪਈਏ ਵਾਪਸ ਹੋ ਜਾਂਦੇ ਸੀ। 10 ਰੁਪਈਏ ਹੀ ਦੂਜੀ ਸੀ ਸੀਮਟ, ਸਮਝੋ ਸੋਨਾ 250 ਰੁਪਈਏ। ਉਹਦਾ ਕੁਆਲੀਫਿਕੇਸ਼ਨ ਕਰ ਲਓ ਵੀ ਅੱਜ ਸਾਨੂੰ ਬਚਿਆ ਕੀ ਆ। ਇਹ ਅਸੀਂ ਦੁਖੀ ਆ, ਉਹ ਸਾਡੇ ਕੋਲ ਲੜਾਈ ਨਹੀਂ ਯਾਰ, ਆਹ ਸਰਕਾਰਾਂ ਕੋਲ ਰੋਣਾ ਹੁੰਦਾ ਯਾਰ।
ਤੁਹਾਡੀ ਗੱਲ ਅੱਗੇ ਪਹੁੰਚਣੀ ਆ ਨਾ।
ਇਲੈਕਸ਼ਨ ਲੜ ਰਹੇ ਹੋ, ਤੁਹਾਨੂੰ ਕਿਸਾਨ ਵੋਟਾਂ ਕਿਉਂ ਪਾਉਣ? ਇਸ ਗੱਲ ਦਾ ਜਵਾਬ ਸਾਨੂੰ ਚਾਹੀਦਾ ਪਲੀਜ਼।
ਕਿਸਾਨ ਵੋਟਾਂ ਇਸ ਕਰਕੇ ਪਾਉਣਗੇ ਕਿ ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਇਕੱਲੇ ਤੁਸੀਂ ਕਿਸਾਨ ਨਹੀਂ, ਸਾਡੇ ਉੱਧਰ ਵੀ ਕਿਸਾਨ ਜਿਹੜੇ 50 50 100 100 ਕਿੱਲੇ ਦੇ ਮਾਲਕ, ਉਹ ਵੀ ਕਿਸਾਨ ਹਨ। ਮੈਂ ਇਹਨਾਂ ਨੂੰ ਹੁਣ ਮਿਲਾ ਦਿੰਦਾ, ਦੋ ਚਾਰ ਪੰਜ ਮੇਰੇ ਨਾਲ ਕਿਸਾਨ ਮੁੰਡੇ ਆ ਜਾਣਗੇ, 50 50 ਕਿੱਲੇ ਪੈਲੀ ਹੈ। ਦੇਖੋ, ਗੱਲ ਇਹ ਹੈ, ਜਿਹੜਾ ਤੁਹਾਡਾ ਕੋਈ ਮਸਲਾ ਨਾ ਆਪਾਂ ਉੱਥੇ ਰੱਖਣਾ, ਪਰ ਥੋੜ੍ਹਾ ਜਿਹਾ ਸਾਡਾ ਵੀ ਤੁਸੀਂ ਸਾਥ ਦਿਓ।
ਬੱਬੂ ਜੀ, 50 ਕਿੱਲੇ ਵਾਲੇ ਤੁਹਾਡੇ ਵਾਲੇ ਬੰਨੇ ਆ, 50 ਕਿੱਲੇ ਵਾਲੇ ਤੁਹਾਡੇ ਵਾਲੇ ਬੰਨੇ ਖੜੇ ਆ, ਇੱਧਰ 2-4 ਕਿੱਲੇ ਵਾਲੇ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਠੀਕ ਹੈ? ਮੈਂ ਵੀ ਮਤਲਬ ਕਿਸਾਨ ਹਾਂ, ਟਰੈਕਟਰ ਰੱਖਦਾ, ਮੈਨੂੰ ਸਭ ਕੁਝ ਪਤਾ ਹੈ। ਦੇਖੋ, ਗੱਲ ਇਹ ਹੈ, ਆਪਾਂ ਤੁਹਾਡੇ ਯਾਰ ਮਸਲੇ ਰੱਖਣੇ, ਤੁਸੀਂ ਮੌਕਾ ਤਾਂ ਦਿਓ। ਤੁਸੀਂ ਗੱਲ ਇਹ ਹੈ ਕਿ ਤੁਸੀਂ ਮਤਲਬ ਖਿਲਾਫ ਹੀ ਚਲੇ ਜਾਓਗੇ।
ਨਹੀਂ, ਖਿਲਾਫ ਨਹੀਂ ਹੈ।
ਤੁਸੀਂ
ਸਵਾਮੀਨਾਥਨ ਦੀ ਰਿਪੋਰਟ ਮੋਦੀ ਨੇ ਕਮੇਟੀ ਸਨ ਸਨ ਦੋ ਨਹੀਂ, 14 ਚ ਇਹ ਮੰਨ ਕੇ ਆਏ ਨੇ ਮੋਦੀ ਸਾਹਿਬ, ਮੋਦੀ ਜੀ ਹੋਣੀ ਮੰਨੇ ਆ ਵੀ ਜਿਹੜੀ ਇਹਦੀ ਨਾ ਸਵਾਮੀਨਾਥਨ ਦੀ ਰਿਪੋਰਟ ਮੈਂ ਲਾਗੂ ਕਰਾਂਗਾ।
ਇੱਕ ਮਿੰਟ, ਮੇਰੀ ਗੱਲ ਚਲੋ, ਮੇਰੀ
ਗੱਲ ਸੁਣੋ ਤੁਸੀਂ, ਬੱਬੂ ਜੀ ਦੀ ਗੱਲ ਸੁਣੋ।
ਹੈਲੋ, ਤੁਹਾਡੀ ਗੱਲ ਆਪਾਂ ਰੱਖਾਂਗੇ।
ਠੀਕ ਹੈ, ਠੀਕ। ਅਸੀਂ ਗੱਲ ਲਿਖਾਉਣੀ ਆ, ਅਸੀਂ ਕੋਈ ਲੜਨਾ ਥੋੜਾ।
ਤੁਹਾਡਾ
ਗੱਲ ਰੱਖਣਗੇ ਓਕੇ।
ਅਸੀਂ ਕੋਈ ਲੜਨਾ ਥੋੜਾ। ਭਰਾ, ਇਹ ਸਾਡੇ ਯਾਰ ਸੱਜਣ ਨੇ ਸਾਰੇ, ਇਹ ਬਟਾਲੇ ਸ਼ਹਿਰ ਤੋਂ, ਇਹ ਜੱਦੀ ਕੋਈ ਸਾਡੇ ਬੰਦੇ ਨੇ। ਹਾਂਜੀ, ਆ ਭਾਟੀਆ ਦਾ ਸਾਰੇ ਬੈਠੇ ਨੇ, ਅਸੀਂ ਕੋਈ ਯਾਰ ਉਤਰੇ ਨਹੀਂ। ਨਹੀਂ, ਤੁਸੀਂ ਸਾਡੇ ਭਰਾ ਹੋ।
ਲਓ ਜੀ।
ਜਿਹੜੇ ਤੁਹਾਡੇ ਲੀਡਰ ਆ ਨਾ, ਉਹੀ ਕਹਿੰਦੇ ਵੀ ਸਾਡਾ ਵਿਰੋਧ ਕਰੋ, ਸਾਨੂੰ ਵੜਨ ਦਿਓ। ਤੁਹਾਡੇ ਗਰੇਵਾਲ ਦਾ ਬਿਆਨ ਆ।
ਸਾਨੂੰ ਕੋਈ ਇਤਰਾਜ਼ ਨਹੀਂ।
ਤੁਹਾਡੇ ਲੀਡਰ ਆ ਨਾ ਗਰੇਵਾਲ, ਉਹਨੇ ਬਿਆਨ ਦਿੱਤੀ ਹੈ, ਗੱਲ ਕਹੀ ਹੈ ਨਾ।
ਮੇਰੀ ਗੱਲ ਸੁਣੋ। ਗੱਲ ਸੁਣ ਲਓ, ਤੁਸੀਂ ਆਪਣੀ ਸੁਣਾਣੀ, ਮੇਰੀ ਸੁਣਨੀ।
ਨਹੀਂ, ਸੁਣ ਲਓ।
ਗੱਲ ਇਹ ਹੈ, ਤੁਹਾਡੀ ਆਪਾਂ ਗੱਲ ਵੀ ਲਾ, ਠੀਕ ਹੈ।
ਕੋਈ ਗੱਲ
ਦੂਜੀ ਗੱਲ ਇਹ ਹੈ ਕਿ ਕਮ ਸੇ ਕਮ ਤੁਸੀਂ ਵੀ ਥੋੜ੍ਹਾ ਬਹੁਤਾ ਸਾਥ ਦਿਓ। ਤੁਸੀਂ ਤਾਂ ਸਾਹਮਣੇ ਅੱਧਾ ਵਿਰੋਧ ਚ
ਜਿਹੜੀ ਮਰਜ਼ੀ ਸਾਡੇ ਤੋਂ ਸਾਥ ਲਓ ਯਾਰ।
ਬੱਬੂ ਜੀ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਪੰਜਾਬ ਦਾ ਕੋਈ ਮਸਲਾ ਹੱਲ ਕਰਨਾ, ਕੋਈ ਸਾਥ ਦਿਓ।
ਠੀਕ ਹੈ ਨਾ?
ਮੈਂ ਲੰਮਾ
ਅਸੀਂ ਤਾਂ ਤੁਹਾਡੇ ਲੀਡਰ ਦਾ ਬਿਆਨ ਦਿਆਂ ਦੱਸਣ ਵੀ ਗਰੇਵਾਲ ਸਾਹਮਣੇ ਆਂਦਾ ਵਾ ਕਿ ਸਾਨੂੰ ਪਿੰਡਾਂ 'ਚ ਨਾ ਵੜਨ ਦਿਓ।
ਨਹੀਂ,
ਸਵਾਲ ਤੇ ਮੁੱਕਣੇ ਨਹੀਂ, ਗੱਲ ਸੁਣ ਲਓ ਬੱਚਾ, ਗੱਲ ਸਵਾਲ ਤੇ ਮੁੱਕਣੇ ਨਹੀਂ।
ਜਿਹੜੀ ਆਪ ਦੀ ਬਣੀ ਦੀ ਹੈ ਗਗਨ ਕੀ ਨਾਮ ਹੈ?
ਗਗਨ ਮਾਨ।
ਮਾਨ ਕੀ ਕਹਿੰਦੇ?
ਉਹਨੂੰ ਪਤਾ ਵੀ ਐਮਐਸਪੀ ਕੀ ਹੈ। ਕਹਿੰਦੀ ਸਾਨੂੰ ਬਣਾਓ, ਦੂਜੇ ਦਿਨ ਐਮਐਸਪੀ ਲਾਗੂ ਕਰ
ਉਹ ਆਂਦੀ ਚੁਟਕੀ ਚ, ਆਂਦੀ ਚੁਟਕੀ ਚ।
ਦੇਖੋ, ਸੁਣ ਲਓ ਮੇਰੀ ਗੱਲ।
ਉਹ ਖਰੇ ਕਿੱਥੇ ਪੜ੍ਹਦੀ ਰਹੀ ਆ?
ਇਹ ਤਾਂ ਮੋਦੀ ਸਾਹਿਬ ਨੇ ਵਾਅਦਾ ਕੀਤਾ ਸੀ, ਇਹ ਤਾਂ ਮੋਦੀ ਸਾਹਿਬ ਨੇ ਵਾਅਦਾ ਕੀਤਾ ਸੀ।
ਚਲੋ ਲਓ ਜਕਾਰਾ। ਜਦੋਂ ਮੁੱਖ ਮੰਤਰੀ ਚਾਹੀਦਾ ਵਾ, ਉਹਨਾਂ ਆਣ ਕੇ ਆਪਣੀ ਗੱਲ ਤੋਂ ਮੁੱਕਰ ਗਏ।
ਸਾਹਿਬ ਕੋਈ ਡੈਥ ਹੋਈ ਆ ਪਿੰਡ ਦੇ ਵਿੱਚ ਉੱਥੇ
ਕੋਈ ਗੱਲ ਨਹੀਂ।
ਅੱਛਾ, ਫੇਰ ਇੱਕੋ ਸਵਾਲ ਸਾਡਾ ਇੱਕੋ ਆਹ ਕਰ ਦੇ ਮੁੰਡੇ।
ਬਾਬਾ ਜੀ।
ਮੈਂ ਨਾ ਲਖੀਮਪੁਰ ਖੀਰੀ ਵਾਲਾ ਕਾਂਡ ਹੋਇਆ ਪੰਜਾਬ ਚੋਂ, ਇੱਕ ਬੀਜੇਪੀ ਦਾ ਲੀਡਰ ਦੱਸ ਦਿਓ ਉਹਦੇ ਬਰਖਲਾਫ ਬੋਲਿਆ ਜਾਂ ਕੋਈ ਬਿਆਨ ਆਇਆ ਕਿਸੇ ਪੰਜਾਬ ਦੇ ਬੀਜੇਪੀ ਲੀਡਰ ਦਾ?
ਫਿਰ ਨਜਾਇਜ਼ ਬੰਦੇ ਮਾਰਦੇ, ਟਰੱਕ ਚੜਾ ਕੇ ਤੇ ਬੇਦੋਸ਼ੇ ਬੰਦੇ ਨੂੰ ਮਾਰ ਦੇਣਾ।
ਨਹੀਂ, ਇਹਦੇ ਨਜਾਇਜ਼ ਜੇ ਬੀਜੇਪੀ ਵਾਲੇ ਇੱਥੇ ਵੀ ਕਰਨਗੇ ਤੇ ਇਹ ਕਿੱਦਾਂ, ਇਹ ਤੇ ਧੱਕੇਸ਼ਾਹੀ ਹੈ ਨਾ। ਨਹੀਂ, ਮਾੜਾ ਮਾੜਾ ਇੱਥੇ ਮਾੜਾ ਕਿਹਾ ਨਹੀਂ ਮਾੜਾ ਹੋਇਆ
ਆਹ ਤੇ ਕਰਾਚੀ ਨਹੀਂ
302 ਦਾ ਪਰਚੇ ਨਹੀਂ ਦਰਜ ਹੋਇਆ।
ਇੱਥੇ ਮਾੜਾ ਕਿਹਾ ਨਹੀਂ। ਪੰਜਾਬ ਦੇ ਕਿਸੇ ਬੀਜੇਪੀ ਲੀਡਰ ਦਾ ਬਿਆਨ ਦੱਸ ਦਿਓ।
ਹੋਇਆ, ਉਹਨੂੰ ਅਜੇ ਮਿਸ਼ਰਾ ਟਹਿਣੀ ਨੂੰ ਬਕਾਇਦਾ ਮੰਤਰੀ
ਉਹਨੂੰ ਫੇਰ ਸੀਟ ਦਿੱਤੀ ਆ।
ਮੰਤਰੀ ਮੰਡਲ ਨੂੰ ਰੱਖਿਆ ਗਿਆ।
ਉਹਨੂੰ ਕਿਤੇ ਉਹਦਾ ਪਿਓਰ ਮਿਲੀ ਹੈ।
ਚਲੋ ਹੁਣ ਤੁਸੀਂ ਪੀਓ।
ਪਾਣੀ ਪਾਣੀ ਪਿਆ।
ਆਜੋ ਆਜੋ, ਘਰੇ ਪੀਵਾਂਗੇ।